ਕਹਿੰਦੇ ਨੇ ਹਿੰਦੁਸਤਾਨ ਦੇ ਵਿੱਚ ਚੋਣਾਂ ਬਹੁਤ ਹੁੰਦੀਆਂ ਨੇ, ਪਰ ਜਿਹੜੀ ਚੋਣ ਸਭ ਤੋਂ ਔਖੀ ਹੁੰਦੀ ਹੈ, ਉਹ ਚੋਣ ਹੁੰਦੀ ਹੈ ਸਰਪੰਚੀ ਦੀ। ਜੀ ਹਾਂ, ਸਰਪੰਚੀ ਜੇਕਰ ਕੋਈ ਜਿੱਤ ਗਿਆ ਤਾਂ ਸ਼ਾਇਦ ਉਹ ਮੁੱਖ ਮੰਤਰੀ ਵੀ ਬਣ ਸਕਦਾ। ਅਜਿਹੇ ਸਾਡੇ ਕੋਲ ਮਿਸਾਲਾਂ ਵੀ ਦੇਖਣ ਨੂੰ ਮਿਲੀਆਂ ਨੇ। ਖਬਰ ਹੈ ਸਮਾਣਾ ਦੀ, ਪਟਿਆਲਾ ਜ਼ਿਲ੍ਹੇ ਦੇ ਸਮਾਣਾ ਕਸਬੇ ਦੇ ਪਿੰਡ ਅਸਮਾਨਪੁਰ ਦੀ, ਜਿੱਥੇ ਸਰਪੰਚਾਂ ਦੀਆਂ ਜੋ ਚੋਣਾਂ ਹੋਈਆਂ ਉਹ ਬੜੀ ਦਿਲਚਸਪ ਹੋਈਆਂ, ਕਿਉਂਕਿ ਪਿਛਲੇ ਸਾਲ ਅਕਤੂਬਰ ਮਹੀਨੇ ਦੇ ਵਿੱਚ ਸਰਪੰਚੀ ਦੀ ਚੋਣ ਹੋਈ ਸੀ। ਰਿਜ਼ਲਟ ਆਇਆ, ਕੋਈ ਇੱਕ ਬੰਦਾ ਸਰਪੰਚ ਬਣ ਗਿਆ, ਪਰ ਆਪੋਜ਼ਿਟ ਪਾਰਟੀ ਵਾਲੇ ਸ਼ਖਸ ਨੇ ਇਸ ਸਾਰੇ ਮਸਲੇ ਨੂੰ ਹਾਈ ਕੋਰਟ ਦੇ ਵਿੱਚ ਪਾ ਦਿੱਤਾ ਤੇ ਕਿਹਾ ਕਿ ਇਹ ਜੋ ਚੋਣ ਹੈ ਇਸ ਨੂੰ ਮੁੜ ਕੇ ਕਰਵਾਇਆ ਜਾਵੇ, ਰੀਕਾਊਂਟਿੰਗ ਕਰਵਾਈ ਜਾਵੇ। ਉਸ ਤੋਂ ਬਾਅਦ ਸਟੇ ਲੱਗਿਆ ਤੇ ਕਰੀਬ-ਕਰੀਬ 1 ਸਾਲ ਦਾ ਜੋ ਅਦਾਲਤੀ ਚੱਕਰ ਸੀ ਉਹ ਪਿਆ, ਤੇ ਉਸ ਤੋਂ ਬਾਅਦ ਮੁੜ ਕੇ ਰੀਕਾਊਂਟਿੰਗ ਹੋਈ ਅਸਮਾਨਪੁਰ ਪਿੰਡ ਦੇ ਵਿੱਚ, ਤੇ ਆਖਿਰਕਾਰ ਜਿਸ ਸ਼ਖਸ ਨੇ ਸ਼ਿਕਾਇਤ ਪਾਈ ਸੀ ਉਹ ਜੇਤੂ ਹੋਇਆ। ਜੋ ਨੌਜਵਾਨ ਹੁਣ ਸਰਪੰਚ ਚੁਣਿਆ ਗਿਆ ਉਸ ਦਾ ਨਾਮ ਹੈ ਲਖਵਿੰਦਰ ਸਿੰਘ। ਲਖਵਿੰਦਰ ਸਿੰਘ ਨੇ ਹਾਈ ਕੋਰਟ ਦੇ ਵਿੱਚ ਕਿਹਾ ਸੀ ਕਿ ਇਸ ਪੂਰੇ ਜੋ ਚੋਣ ਹੋਈ ਹੈ ਅਸਮਾਨਪੁਰ ਪਿੰਡ ਦੀ, ਉਸ ਦੀ ਮੁੜ ਕੇ ਰੀਕਾਊਂਟਿੰਗ ਕੀਤੀ ਜਾਏ। ਜਦੋਂ ਰੀਕਾਊਂਟਿੰਗ ਹੋਈ ਤਾਂ ਉੱਥੇ 240 240, ਯਾਨੀ ਕਿ ਦੋਹਾਂ ਪਾਰਟੀਆਂ ਦੇ ਖਾਤੇ 240 40 ਵੋਟਾਂ ਗਈਆਂ। ਇਸ ਤੋਂ ਬਾਅਦ ਪ੍ਰਸ਼ਾਸਨ ਦੇ ਮਨ ਦੇ ਵਿੱਚ ਵੱਡਾ ਸਵਾਲ ਆਇਆ ਕਿ ਹੁਣ ਜੇਕਰ ਦੋਹਾਂ ਪਾਸਿਓਂ ਵੋਟਾਂ ਪਈਆਂ ਨੇ 240 240, ਇਸ ਤੋਂ ਬਾਅਦ ਜੇਤੂ ਕਿਸ ਨੂੰ ਬਣਾਇਆ ਜਾਵੇ? ਤਾਂ ਇੱਕ ਫੈਸਲਾ ਲਿਆ ਗਿਆ ਕਿ ਇੱਕ ਡੱਬੇ ਦੇ ਵਿੱਚ ਦੋਹਾਂ ਦੇ ਨਾਵਾਂ ਦੀ ਪਰਚੀ ਪਾਈ ਜਾਏਗੀ। ਇਹ ਪਰਚੀ ਕਢਾਉਣ ਦੇ ਲਈ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ, ਜੋ ਪਿੰਡ ਦਾ ਗੁਰਦੁਆਰਾ ਹੈ ਉੱਥੋਂ। ਉਸ ਤੋਂ ਬਾਅਦ ਫੈਸਲਾ ਇਹ ਹੋਇਆ ਕਿ ਗ੍ਰੰਥੀ ਸਿੰਘ ਨੇ ਪਰਚੀ ਕੱਢਣੀ ਹੈ, ਉਸ ਤੋਂ ਬਾਅਦ ਜਿਸ ਦਾ ਵੀ ਨਾਮ ਸਾਹਮਣੇ ਆਏਗਾ, ਗੁਰਜੰਟ ਸਿੰਘ ਦਾ ਜਾਂ ਲਖਵਿੰਦਰ ਸਿੰਘ ਦਾ, ਦੋਨਾਂ ਦੇ ਵਿੱਚੋਂ ਇੱਕ ਨੂੰ ਜੇਤੂ ਐਲਾਨ ਦਿੱਤਾ ਜਾਏਗਾ। ਤੇ ਆਖਿਰਕਾਰ ਜਿਸ ਸ਼ਖਸ ਨੇ ਕੋਰਟ ਦੇ ਵਿੱਚ ਇਹ ਸਾਰਾ ਮਾਮਲਾ ਪਾਇਆ ਸੀ ਉਹੀ ਜੇਤੂ ਸਾਬਤ ਹੋਇਆ। ਜੀ ਹਾਂ, ਇਸ ਤੋਂ ਬਾਅਦ ਜੋ ਗੁਰਜੰਟ ਸਿੰਘ ਸੀ, ਜੋ ਪਹਿਲੀ ਵਾਰ ਸਰਪੰਚ ਚੁਣੇ ਗਏ ਸੀ, ਉਹਨਾਂ ਨੇ ਆਪਣੀ ਹਾਰ ਸਵੀਕਾਰੀ ਤੇ ਜਿਸ ਨੇ ਇਸ ਪੂਰੇ ਮਸਲੇ ਨੂੰ ਕੋਰਟ ਤੱਕ ਲੈ ਕੇ ਗਿਆ ਜੋ ਨੌਜਵਾਨ, ਉਹ ਜੇਤੂ ਬਣ ਕੇ ਸਾਹਮਣੇ ਆਇਆ। ਤੇ ਉਸ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਉਹ ਤਸਵੀਰਾਂ ਦੇ ਵਿੱਚ ਬੇਹੱਦ ਖੁਸ਼ ਨਜ਼ਰ ਆ ਰਿਹਾ। ਉਹਦੇ ਜੋ ਨੇੜਲੇ ਲੋਕ ਨੇ, ਜੋ ਉਸਦੇ ਰਿਸ਼ਤੇਦਾਰ ਨੇ, ਦੋਸਤ ਨੇ, ਸਭ ਜਸ਼ਨ ਮਨਾਉਂਦੇ ਨਜ਼ਰ ਆਏ ਤੇ ਜੋ ਨੋਟਾਂ ਦਾ ਹਾਰ ਪਾ ਕੇ ਉਸ ਦਾ ਸਵਾਗਤ ਕੀਤਾ ਗਿਆ। ਯਾਨੀ ਕਰੀਬ-ਕਰੀਬ 1 ਸਾਲ ਦੀ ਕਾਨੂੰਨੀ ਲੜਾਈ ਤੋਂ ਬਾਅਦ ਹਾਰੀ ਹੋਈ ਸਰਪੰਚੀ ਇਸ ਨੌਜਵਾਨ ਨੇ ਜਿੱਤ ਲਈ ਤੇ ਹੁਣ ਅਸਮਾਨਪੁਰ ਪਿੰਡ ਦਾ ਇਹ ਨੌਜਵਾਨ ਸਰਪੰਚ ਬਣੇਗਾ। ਜਿੱਤਣ ਤੋਂ ਬਾਅਦ ਇਸ ਨੌਜਵਾਨ ਨੇ ਕੀ ਕਿਹਾ, ਆਓ ਸੁਣਾਈਏ।
ਤੋਂ ਪਹਿਲਾਂ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹਾਂ, ਜਿਨ੍ਹਾਂ ਨੇ ਅੱਜ ਮੇਰੇ ਸਿਰ ਤੇ ਐਡਾ ਵੱਡਾ ਤਾਜ ਬਖਸ਼ਿਆ ਜੀ, ਤੇ ਦੂਜੇ ਨੰਬਰ ਤੇ Punjab and Haryana High Court ਨੇ, ਜਿਨ੍ਹਾਂ ਨੇ ਮੇਰੇ ਦੁਬਾਰਾ ਰੀਕਾਊਂਟਿੰਗ ਕਰਾ ਕੇ ਜੋ ਮੇਰੀਆਂ ਵੋਟਾਂ 'ਚ ਡਾਊਟ ਸੀ, ਉਹ ਡਾਊਟ ਕਲੀਅਰ ਕਰਕੇ ਮੈਨੂੰ ਸਰਪੰਚ ਚੁਣਿਆ ਗਿਆ। ਮੈਂ ਬਹੁਤ ਹੀ ਜ਼ਿਆਦਾ
ਕਿਸ ਤਰ੍ਹਾਂ ਸਰਪੰਚੀ ਚੋਣ ਹੋਈ ਹੈ? ਟੋਸ ਹੋ ਗਿਆ ਤੇ ਪਤਾ ਲੱਗਿਆ ਬਰਾਬਰ ਵੋਟ ਆ ਗਈ ਤੇ ਤੁਹਾਡੀ। ਪਹਿਲੇ ਕਿੰਨੇ ਵੋਟਾਂ ਦੇ ਜਿੱਤੇ ਗੁਰਜੰਟ ਸਿੰਘ?
ਪਹਿਲਾਂ 2 ਵੋਟਾਂ ਦਾ ਫਰਕ ਸੀ ਜੀ।
ਉਹਦੇ ਵਾਸਤੇ ਕੇਸ ਕੀਤਾ?
ਹਾਂਜੀ, ਉਸ ਦੇ ਵਾਸਤੇ ਕੇਸ ਕੀਤਾ ਸੀ। 27 ਵੋਟਾਂ ਰਿਜੈਕਟ ਸੀਗੀਆਂ, 2 ਵੋਟਾਂ ਦੇ ਮੇਰੇ ਹੱਕ 'ਚ ਹੋ ਕੇ ਜੀ, ਬਰਾਬਰ ਹੋ ਕੇ ਅੱਜ ਟਾਈ ਹੋ ਗਿਆ ਸੀ ਜੀ। ਟਾਈ ਤੋਂ ਬਾਅਦ ਟੌਸ ਹੋ ਕੇ ਮੇਰੀ ਪਰਚੀ ਨਿਕਲੀ ਜੀ। ਮੈਂ ਦੋਨਾਂ ਨੇ ਸਹਿਮਤੀ ਪ੍ਰਗਟਾਈ।
ਦੋਹਾਂ ਨੇ ਸਹਿਮਤੀ ਪ੍ਰਗਟਾਈ ਇਸ ਤੇ?
ਹੁਣ ਗੁਰਜੰਟ ਸਿੰਘ ਨੂੰ ਸੁਣੋ, ਜਿਨ੍ਹਾਂ ਨੇ ਮੋਟੇ ਤੌਰ ਤੇ 1 ਸਾਲ ਵੀ ਸਰਪੰਚ ਦੇ ਤੌਰ ਤੇ ਨਹੀਂ ਗੁਜ਼ਾਰਿਆ ਤੇ ਇਹਨਾਂ ਦੀ ਸਰਪੰਚੀ 1 ਸਾਲ ਤੋਂ ਪਹਿਲਾਂ ਪਹਿਲਾਂ ਹੀ ਖੁੰਝ ਗਈ ਤੇ ਇਹ ਇਸ ਪੂਰੇ ਜੋ ਮਸਲਾ ਹੋਇਆ ਉਸ ਦੇ ਵਿੱਚ ਹਾਰ ਗਏ, ਜੇਤੂ ਕੋਈ ਹੋਰ ਸਾਬਤ ਹੋਇਆ। ਹਾਰਨ ਤੋਂ ਬਾਅਦ ਜੋ ਮੌਜੂਦਾ ਸਰਪੰਚ ਸਨ ਉਹ ਕੀ ਕਹਿੰਦੇ ਨੇ, ਉਹਨਾਂ ਦੀ ਗੱਲ ਸੁਣੋ।
ਸਿੰਘ, ਤੁਸੀਂ ਸਰਪੰਚ ਚੁਣੇ ਗਏ ਸੀ ਪਹਿਲਾਂ?
ਹਾਂਜੀ।
ਅੱਜ ਰੀਕਾਊਂਟਿੰਗ ਹੋਈ ਹਾਈ ਕੋਰਟ ਦੇ ਬਾਅਦ, ਤੁਹਾਡਾ ਕੀ ਕਹਿਣਾ ਜੇ ਇਸ ਤਰ੍ਹਾਂ ਸਹਿਮਤੀ ਹੋਈ ਤੁਹਾਡੀ?
ਵੋਟਾਂ ਬਰੋਬਰ ਹੋ ਗਈਆਂ ਸਾਡੀਆਂ।
ਅੱਛਾ ਜੀ।
ਉਹ ਤਾਸ਼ ਜਿੱਤ ਗਿਆ ਜੀ, ਬਸ ਬਸ ਕੀ ਵੋਟ ਗਈ।
ਉਸਕੇ ਬਾਅਦ
ਹੁਣ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀ ਇਸ ਪੂਰੀ ਰੀਕਾਊਂਟਿੰਗ ਨੂੰ ਨੇਪਰੇ ਚਾੜਨਾ। ਰੀਕਾਊਂਟਿੰਗ ਹੋਈ, ਦੋਹਾਂ ਦੇ ਖਾਤੇ ਦੇ ਵਿੱਚ ਬਰਾਬਰ ਵੋਟਾਂ ਗਈਆਂ। ਜੇਤੂ ਐਲਾਨਣ ਦੇ ਲਈ ਇਸ ਪੂਰੇ ਜੋ ਪ੍ਰਕਿਰਿਆ ਸੀ ਇਸ ਨੂੰ ਅੰਜਾਮ ਦਿੱਤਾ ਗਿਆ। ਪ੍ਰਸ਼ਾਸਨ ਇਸ ਪੂਰੇ ਮਾਮਲੇ 'ਚ ਕੀ ਕਹਿ ਰਿਹਾ, ਆਓ ਸੁਣਾਈਏ।
ਸਾਨੂੰ ਮਾਨਯੋਗ ਹਾਈ ਕੋਰਟ ਤੋਂ ਆਰਡਰਸ ਹੋਏ ਸੀਗੇ ਕਿ ਰੀਕਾਊਂਟਿੰਗ ਸਾਰੀ ਵੀਡੀਓਗ੍ਰਾਫੀ 'ਚ ਤੇ under free and fair manner ਹੋਵੇ ਤੇ ਮਾਨਯੋਗ ਡੀਸੀ ਸਾਹਿਬ ਦੀ ਸੁਪਰਵਿਜ਼ਨ 'ਚ ਤੇ ਏਡੀ ਸਾਹਿਬ ਦੀ ਪ੍ਰੈਜ਼ੈਂਸ 'ਚ ਹੋਈ ਹੈ ਸਾਰੀ ਰੀਕਾਊਂਟਿੰਗ। ਤੇ ਇਹਦੇ ਵਿੱਚ ਸਾਰੀ ਵੋਟਾਂ ਦੀ ਗਿਣਤੀ ਸ਼ੁਰੂ ਤੋਂ ਦੁਬਾਰਾ ਕੀਤੀ ਗਈ ਹੈ। ਜਿੰਨੀਆਂ ਵੀ ਵੈਲਿਡ ਇਨਵੈਲਿਡ ਵੋਟ ਸੀ, ਇੱਕ ਇੱਕ ਵੋਟ ਨੂੰ ਕੈਂਡੀਡੇਟਸ ਦਿਖਾ ਕੇ, ਕੈਮਰੇ ਦਿਖਾ ਕੇ ਸਾਰੀ ਕਾਊਂਟਿੰਗ ਕੀਤੀ ਗਈ ਹੈ। ਤੇ ਰੀਕਾਊਂਟਿੰਗ ਦੇ ਉਪਰੰਤ ਜਿਹੜੇ ਨਤੀਜੇ ਸਾਹਮਣੇ ਆਏ, ਉਹਦੇ ਵਿੱਚ ਦੋਨੋਂ ਕੈਂਡੀਡੇਟਸ ਦੀ ਇਕੁਅਲ ਵੋਟਾਂ ਹੋ ਗਈਆਂ ਸੀਗੀਆਂ। ਤੇ ਪੰਚਾਇਤ ਰੂਲਸ ਆਪਣੇ 1994 ਐਕਟ ਦੇ ਤਹਿਤ ਰੂਲਸ ਇਹ ਕਹਿੰਦੇ ਨੇ ਕਿ ਜਦੋਂ ਇਕੁਇਵੈਲੈਂਟ ਵੋਟਸ ਹੋ ਜਾਵੇ ਤੇ ਟਾਈ ਹੋਵੇ ਦੋ ਕੈਂਡੀਡੇਟਸ ਦੀ, ਤਾਂ ਉਹ 'ਚ ਡਰਾਅ ਆਫ ਲੋਟਸ ਕੱਢਿਆ ਜਾਂਦਾ ਹੈ। ਤਾਂ ਡਰਾਅ ਆਫ ਲੋਟਸ ਉਹਨਾਂ ਵੱਲੋਂ ਹੀ ਦੱਸੇ ਗਏ ਜਿਹੜੇ ਬੰਦੇ ਦੀ ਉਹਨਾਂ ਨੂੰ ਸਹਿਮਤੀ ਸੀ ਵੀ ਅਸੀਂ ਇਸ ਬੰਦੇ ਤੋਂ ਕਢਵਾਉਣਾ ਚਾਹੁੰਦੇ ਹਾਂ ਡਰਾਅ, ਤਾਂ ਉਹਦੀ ਵੇਟ ਕੀਤੀ ਗਈ। ਉਹਨਾਂ ਦੇ ਆਉਣ ਉਪਰੰਤ ਤਾਂ ਡਰਾਅ ਆਫ ਲੋਟਸ ਨਿਕਾਲਿਆ ਗਿਆ ਤੇ ਉਹਦੇ ਵਿੱਚ ਜਿਹੜੇ ਲਖਵਿੰਦਰ ਸੀਗੇ ਉਹ ਜੇਤੂ ਕਰਾਰ ਹੋਏ ਨੇ। ਤੇ ਪਹਿਲਾਂ ਉੱਥੇ ਮੌਜੂਦਾ ਸਰਪੰਚ ਗੁਰਜੰਟ ਸੀਗੇ ਤੇ ਗੁਰਜੰਟ ਜੀ ਤੇ ਲਖਵਿੰਦਰ ਜੀ ਦੀ ਟਾਈ ਸੀਗੀ ਆਪਸ 'ਚ, ਤੇ ਲਖਵਿੰਦਰ ਸਿੰਘ ਜੀ ਉਹਦੇ 'ਚ ਵਿਨਿੰਗ ਕੈਂਡੀਡੇਟ ਨਿਕਲ ਕੇ ਆਏ ਨੇ, ਕਿਉਂਕਿ ਉਹਨਾਂ ਨੂੰ ਡਰਾਅ ਆਫ ਲੋਟਸ 'ਚ ਉਹਨਾਂ ਦਾ ਨਾਮ ਆਇਆ ਤੇ ਡਰਾਅ ਆਫ ਲੋਟਸ ਨੂੰ ਇੱਕ ਵੋਟ ਮੰਨਿਆ ਜਾਂਦਾ ਬੇਸਿਕਲੀ, ਤਾਂ ਇਸ ਕਰਕੇ ਉਹਨਾਂ ਦੀ 241 ਦੀ ਗਿਣਤੀ ਹੋ ਗਈ ਤੇ ਦੂਜਿਆਂ 240 ਦੀ ਹੈ। ਤੇ ਉਸ ਤੋਂ ਬਾਅਦ ਸਾਰਾ ਹੁਣ ਸਾਡਾ ਪ੍ਰਕਿਰਿਆ ਐਜ਼ ਪਰ ਰੂਲ ਸਾਰੀ ਅਸੀਂ ਸਾਰੀ ਸਮੱਗਰੀ ਵਾਪਸ ਹੁਣ ਟਰਾਈ ਖਜ਼ਾਨੇ 'ਚ ਰੱਖ ਕੇ ਸਾਰਾ ਰਿਜ਼ਲਟ ਕੰਪਾਈਲ ਕਰਤਾ ਤੇ ਅਕੋਰਡਿੰਗਲੀ ਅਸੀਂ ਜਿਹੜੀ ਕੰਪਲਾਈਂਸ ਰਿਪੋਰਟ ਸਾਡੀ ਬਣੇਗੀ।